ਦੇ ਵੀ ਦੀ ਕੀ ਨਾ ਅਮਤੇ ਕੀ ਘਟਨਾ ਬੱਪੀ ਜੀ ਜਿਹੜੀ ਪੂਰੀ ਕੀ ਦੀ ਡੈਥ ਹੋਈ ਹੈ ਜੀ ਨਾ ਜੀ ਬਲਕਰਨ ਸਿੰਘ ਆ ਜੀ ਘਟਨਾ ਹੀ ਛੰਨਾ ਗਲਾਬ ਸਿੰਘ ਜੀ ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ ਉਹ ਰੋਟੀ ਖਾ ਕੇ ਬਾਹਰ ਨਿਕਲੇ ਬਾਹਰ ਚ ਤੇ ਬਾਹਰ ਜੀ ਇੱਕ ਮੁੰਡਾ ਚੱਟਾ ਲਾਉਂਦਾ ਜੀ ਸਾਡੇ ਪਿੰਡ ਚ ਤਿੰਨ ਚਾਰ ਲਾਉਂਦਿਆ ਉਹ ਉਹਦੇ ਨਾਲ ਜਦਨ ਲੱਗ ਗਿਆ ਮੁੰਡਾ ਆ ਕੇ ਜਦੋਂ ਜਦਨ ਲੱਗ ਗਿਆ ਜੀ ਮੈਂ ਗਿਆ ਬਾਹਰ ਤੇ ਮੈਂ ਜਾ ਕੇ ਉਹਦੇ ਨੂੰ ਇਹ ਜਦਨ ਜੇ ਪਏ ਤੇ ਮੈਂ ਛੜਾ ਤੇ ਮੁੜ ਕੇ ਹੀ ਉਹ ਆਪਦੇ ਆਪਦੇ ਘਰਾਂ ਨੂੰ ਵਾਗ ਗਏ ਉਹ ਆਪਦੇ ਘਰੇ ਵਾਗ ਗਏ ਤੇ ਜਦੋਂ ਇਸ ਤੋਂ ਬਾਅਦ ਅਸੀਂ ਗਏ ਜੀ ਉਹ ਕਹਿੰਦੇ ਵੀ ਸਾਰੇ ਬੰਦੇ ਇਕੱਠੇ ਕਰੀ ਜਾਂਦੇ ਆ ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਾਗ ਗਏ ਜੀ ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ ਕਦੋਂ ਉਹਨਾਂ ਦੇ ਘਰੇ ਗਏ ਉਹ ਜੀ 40 50 ਜਾਣੇ ਇਕੱਠੇ ਹੋ ਕੇ ਆ ਗਏ ਤੇ ਮੁੜ ਕੇ ਹੀ ਉਹਨਾਂ ਕੋਲ ਕਿਰਪਾਨਾਂ ਵਰਸ਼ੇ ਨਾਈਫ ਫਾਇਰ ਕੀਤੇ ਉਹਨਾਂ ਨੇ ਇਹਦੇ ਜੀ ਢਿੱਡ 'ਚ ਵਰਸ਼ਾ ਵੱਜ ਗਿਆ ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਪਧੌੜ ਲੈ ਕੇ ਗਏ ਉੱਥੇ ਜੀ ਆਕਸੀਜਨ ਹੈਣੀ ਸੀਗੀ ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ ਇਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਮ ਪੂਰੇ ਹੋ ਗਏ ਕਿੰਨੇ ਟਾਈਮ ਦੀ ਘਟਨਾ ਇਹ 7:30 ਵਜੇ ਹੋਈ ਹੈ ਜੀ ਕਿੰਨੇ ਜਣੇ ਤੇ ਹਮਲਾ ਹੋਇਆ ਗਿਆ ਦੱਸੋ ਕਿੰਨੇ ਜਣੇ ਅਸੀਂ ਸੀਗੇ ਜੀ 5-7 ਜਣੇ ਉਹ ਸੀਗੇ ਘੱਟੋ-ਘੱਟ 50 ਜਣੇ ਦੇ ਬੱਸ ਬੱਸ ਹੋਰ ਕਿਹਦੇ ਸੱਤਾ ਵਜੀਆਂ ਜੀ 6:00 ਹੀ ਸਾਡੇ ਅਜੇ ਬਾਵਾ ਜਣੇ ਨੇ 5-7 ਜਣਿਆਂ ਦੀਆਂ ਸਾਰਿਆਂ ਦੀਆਂ 6:00 ਕਿਉਂ ਅਸੀਂ ਘੱਟ ਸੀਗੇ ਜੀ ਜਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆਂ ਜੀ ਮਾਮਲਾ ਕੀ ਹੋਇਆ ਜੀ ਮਾਮਲਾ ਲੜਾਈ ਹੋਈ ਹੈ ਜੀ ਉਥੇ ਪਿੰਡ ਦੇ ਵਿੱਚ ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ ਉਹ ਨਸ਼ੇ ਦੇ ਆਨਸਰ ਸੀਗਾ ਮੰਨ ਲਓ ਜਿਹੜਾ ਫਲਾ ਰਹੀ ਨਸ਼ਾ ਉਹਨੂੰ ਰੋਕਦਾ ਸੀਗਾ ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਨ ਰੋਟੀ ਪਾਣੀ ਖਾ ਕੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪ ਦੇ 50 60 ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨੂੰ ਘਰੇ ਮੰਨ ਲਓ ਬਰਛੇ ਸੀਗੇ ਕਿਰਪਾਨਾਂ ਹੋਰ ਫਾਇਰ ਵੀ ਕੀਤਾ ਨੇ ਤੇ ਇਹ ਕੋਈ ਗਹਿਰੀ ਚੋਟ ਲੱਗੀ ਸਰਪੰਚ ਦੇ ਮੰਨ ਲਓ ਵੀ ਉਹ ਵੀ ਮੌਕੇ ਤੇ ਭੌੜ ਲੈ ਕੇ ਪਹਿਲਾਂ ਹਸਤਾਲਾ ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ ਮੁਲਾ ਸਰਪੰਚ ਜੀ ਇਹ ਕਿਹੜੀ ਪਾਰਟੀ ਦਾ ਸਰਪੰਚੀ ਕਦੋਂ ਆਇਆ ਸਰਪੰਚ ਬਣਿਆ ਸੀ ਸਰਪੰਚ ਤਾਂ ਹੁਣੇ ਬਣਿਆ ਨਵਾਂ ਜੀ ਮਨ ਲਾ 2 ਮਹੀਨੇ ਪਹਿਲਾਂ ਹਾਂਜੀ ਆਮ ਆਦਮੀ ਪਾਰਟੀ ਸਿਗਾ ਮੰਨ ਲਓ ਜੀ ਇਨਸਾਫ ਚਾਹੁੰਦੇ ਜਿਹੜੇ ਬੰਦੇ ਨੇ ਮੰਨ ਲਾ ਵੀ ਇਹ ਕੰਮ ਕਰਿਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਮੌਕੇ ਤੇ ਕਿਹੜੇ ਫੋਨ ਵੀ ਲਾਇਆ 12 ਦੇ ਛੰਨਾ ਗਲਾਸ ਸਿੰਘ ਦੀ ਘਟਨਾ ਜੀ ਇਹ ਫੋਨ ਵੀ ਲਾਇਆ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਕਿੰਨੇ ਜਣੇ ਤੇ ਹਮਲਾ ਹੋਇਆ ਹਮਲਾ ਤਾਂ ਮੰਨ ਲਓ ਜੀ ਇਹ ਸਰਪੰਚ ਸੀਗਾ 2-3 ਜਣੇ ਹੋਰ ਜਣੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹ 50-60 ਲੱਗੇ ਜੀ ਇਹ ਪਾਦਰ ਦੇ ਵੀ ਛੱਟਾ ਜੀ ਮਤਲਬ ਹੋਰ ਵੀ ਛੱਟਾ ਮਤਲਬ ਟਰੋੜਾ ਇੰਨਾ ਚਲਾਇਆ ਮੰਨ ਲਓ ਫਾਇਰ ਵੀ ਕਿਤੇ ਹੋਵਾ ਜੀ ਇਹ ਜਲਦੀ ਜਲਦੀ ਹੋਇਆ ਜੀ ਸਰ ਰਾਂਜੇ ਸੇ ਕੋਈ ਨਹੀਂ ਜੇ ਨਸੇ ਪੱਤ ਦੇ ਰੋਗ ਦਾ ਸੀਗਾ ਮਤਲਬ ਤੇ ਉਹਦਾ ਕਰ ਕੀ ਸੀਗਾ ਬਸ ਇੱਕ ਵਾਰ ਜੀ ਇਹਦੇ ਜਿਹੜਾ ਕਤਲ ਹੋਇਆ ਹੈਗਾ ਕਿੱਥੇ ਜਣ ਕੇ ਜ਼ਖਮ ਹੋਇਆ ਕੀ ਇਹਨਾਂ ਨੂੰ ਇੱਕ ਮੇਜਰ ਇੰਜਰੀ ਹੋਈ ਹੈ ਵਰਸ਼ਾ ਮਾਰਾਈ ਪੇਟ ਦੇ ਵਿੱਚ ਤੇ ਹੋਰ ਉਹਦਾ ਗੁੱਜੀਆਂ ਛੱਟਾ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ ਉਹ ਬੰਦੇ ਬਹੁਤ ਜ਼ਿਆਦਾ ਸੀਗੇ ਕੀ ਮੰਗ ਕਰਦੇ ਆ ਮੰਗਾ ਇਨਸਾਫ ਦੀ ਕਰਦੇ ਜੀ ਸਾਰੇ ਬੰਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਉਦੋਂ ਤੱਕ ਪੁਲਿਸ ਨੇ ਕੋਈ ਬੰਦਾ ਫੜਿਆ ਜੀ ਨਹੀਂ ਕੋਈ ਬੰਦਾ ਨਹੀਂ ਫੜਿਆ ਜੀ ਪੁਲਿਸ ਦੇ ਕੰਨ ਤੇ ਜੂਨ ਛਰਕੇ ਜੇ ਤੱਕ ਬੰਦੇ ਕਿੱਥੋਂ ਦੇ ਸੀ ਜਿਹੜੇ ਬੰਦੇ ਪਿੰਡੂ ਹੀ ਸੀਗੇ ਜੀ ਸਾਰੇ ਬੰਦੇ ਪਿੰਡ ਦੇ ਆ ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ ਕੋਈ ਵੀ ਬੰਦਾ ਫੜਿਆ ਨਹੀਂ ਇਹ ਤਾਂ ਕੋਈ ਅਰੈਸਟ ਨਹੀਂ ਕਰਿਆ ਮੰਨ ਲਓ ਤੇ ਇਹ ਇਨਸਾਫ ਚ ਉਹਨੇ ਸਾਡਾ ਮੰਨ ਲਓ ਸਰਪੰਚ ਪਿੰਡ ਦਾ ਜੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ ਤੇ ਮਾਂ ਪਿਓ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ ਦੇਖੋ ਕਿ ਕਿੰਨੇ ਭੈਣ ਭਰਾ ਸੀਗੇ ਇਹ ਦੋ ਭੈਣ ਭਾਈ ਸੀਗੇ ਤੇ ਮੰਨ ਲਓ ਤੇ ਅਣ ਮੈਡ ਸੀਗਾ ਜੇ ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋ ਜੇ ਆਪਣੇ ਜ਼ਿਲ੍ਹੇ ਦੇ ਵਿੱਚ ਹਾਂਜੀ ਹਾਂ ਬਹੁਤ ਉਮੀਦਾਂ ਨਾ ਬਣਾਇਆ ਸੀਗਾ ਮੰਨ ਲਓ ਜੀ ਬਹੁਤ ਮਾੜੀ ਘਟਨਾ ਜੀ ਤੇ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਸਾਨੂੰ